ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਇੱਥੇ ਟਾਈਮ ਜਿਹੜਾ ਹੈਗਾ 10:30, 10:45 ਹੋ ਗਏ ਰਾਤ ਦੇ। ਇੱਥੇ ਮੈਂ ਕਿਸੇ ਦੇ ਵਿਆਹ ਦੇ ਕੱਪੜੇ ਦੇਣੇ ਸੀਗੇ ਹੈ ਨਾ। ਇੱਥੇ ਮੈਂ ਗਰਾਰਾ ਤਿਆਰ ਕਰ ਰਹੀ ਸੀ, ਨਾਲ ਦੀ ਨਾਲ ਮੈਂ ਦੁੱਧ ਪੀ ਰਹੀ ਸੀਗੀ ਅਤੇ ਮੈਂ ਕਿਹਾ ਚਲੋ ਇਹੀ ਰਹਿੰਦਾ ਸੀਗਾ। ਸ਼ਰਟ ਵਗੈਰਾ ਇਹਨਾਂ ਦੀ ਤਿਆਰ ਹੋਈ ਪਈ ਹੈ। ਇਹ ਗੋਟਾ ਪੱਤੀ ਲਾ ਕੇ ਨੀਚੇ ਆਪਾਂ ਨੇ ਜਿਹੜਾ ਹੈਗਾ ਗਰਾਰਾ ਤਿਆਰ ਕਰਿਆ ਸੀਗਾ ਸ਼ਰਟ ਦੇ ਨਾਲ। ਇਹ ਬੁਟੀਕ ਤੋਂ ਮੈਂ ਘਰੇ ਚੱਕ ਲਈ ਸੀਗੀ ਅਤੇ ਨਹੀਂ ਤਾਂ ਇਹ ਉੱਥੇ ਹੀ ਹੋ ਜਾਣਾ ਸੀਗਾ। ਅੱਜ ਕਸਟਮਰ ਜਿਹੜਾ ਹੈਗਾ ਜ਼ਿਆਦਾ ਸੀਗਾ ਥੋੜ੍ਹਾ ਜਿਹਾ, ਕੋਈ ਸ਼ੋਪਿੰਗ, ਕੱਪੜਿਆਂ ਦੀ ਸ਼ੋਪਿੰਗ ਕਰਨ ਆ ਗਏ, ਉਹਨਾਂ ਕੋਲੇ ਕਾਫੀ ਟਾਈਮ ਲੱਗ ਗਿਆ। ਹੁਣ ਮੈਂ ਕਿਹਾ ਚਲੋ ਇਹਨੂੰ ਮੈਂ ਘਰੇ ਪੂਰ ਚੜ੍ਹਾ ਦੂੰ, ਕਿਉਂਕਿ ਕੱਲ੍ਹ ਨੂੰ ਇਹ ਕੱਪੜੇ ਦੇਣੇ ਸੀਗੇ ਆਪਾਂ ਨੇ। ਉੱਪਰੋਂ ਤਾਂ ਸਾਰਾ ਜਿਹੜਾ ਤਿਆਰ ਹੋ ਗਿਆ, ਨੀਚੇ ਬਸ ਇਹ ਗੋਟਾ ਪੱਤੀ ਲਾ ਕੇ, ਬਸ ਜਿਹੜੀ ਹੈਗੀ ਵਿਚਕਾਰਲੀ ਸਿਲਾਈ ਲਾ ਕੇ ਫਿਰ ਇਹਨੇ ਪੂਰ ਚੜ੍ਹ ਜਾਣਾ। ਮੈਂ ਕਿਹਾ ਤਿੰਨ ਤਿੰਨ ਲੇਅਰਾਂ ਜਿਹੀਆਂ ਲਾ ਦਾਂਗੇ, ਥੋੜ੍ਹਾ ਜਿਹਾ ਸੋਹਣਾ ਲੱਗਦਾ ਉਹਦੇ ਨਾਲ।
ਲਓ ਜੀ, ਅੱਜ ਜਿਹੜੀ ਹੈਗੀ ਡੇਟ ਹੈਗੀ ਹੈ 28 ਨਵੰਬਰ, ਅੱਜ 28 ਨਵੰਬਰ ਹੈ, ਸਵੇਰ ਦਾ ਜਿਹੜਾ ਹੈਗਾ ਟਾਈਮ ਹੈ, ਹੈ ਨਾ। ਅੱਜ ਜਿਹੜਾ ਹੈਗਾ ਹੁਣ ਆਪਾਂ ਤੁਹਾਡੇ ਨਾਲ ਜਿਹੜਾ ਹੈਗਾ ਮਨ ਜਿਹਾ ਬਹੁਤ ਉਦਾਸ ਸੀ, ਹੈ ਨਾ। ਕਈ ਦਿਨ ਹੋ ਗਏ ਮੈਂ ਕੋਈ ਵੀ ਬਲੌਗ ਅਪਲੋਡ ਨਹੀਂ ਕਰਿਆ ਹੈਗਾ, ਕਿਉਂਕਿ ਕਿੰਨੇ ਦਿਨਾਂ ਦਾ ਮਨ ਜਿਹਾ ਉਦਾਸ ਹੀ ਚੱਲਦਾ ਸੀ। ਬਾਕੀ ਦਿਲ ਵੀ ਨਹੀਂ ਕੀਤਾ ਹੈਗਾ, ਕਿਉਂਕਿ ਪਿਛਲੇ ਸਾਲ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, 28 ਜਿਹੜਾ ਹੈਗਾ ਨਵੰਬਰ ਦੀ ਮੇਰੇ ਮੰਮੀ ਦਾ ਸੰਸਕਾਰ ਸੀਗਾ, ਹੈ ਨਾ, ਮਾਂ ਦਾ। ਅਤੇ 27 ਤਰੀਕ ਨੂੰ ਉਹਨਾਂ ਦੀ, 27 ਨਵੰਬਰ ਨੂੰ ਉਹਨਾਂ ਦੀ ਜਿਹੜੀ ਹੈਗੀ ਆਪਦਾ ਜਿਵੇਂ ਆਪਾਂ ਕਹਿ ਦਈਏ ਡੈਥ ਹੋ ਗਈ ਸੀਗੀ, ਹੈ ਨਾ, ਸ਼ਾਮ ਨੂੰ, ਅਤੇ 28 ਦਾ ਉਹਨਾਂ ਦਾ ਸੰਸਕਾਰ ਸੀਗਾ, ਹੈ ਨਾ। ਕਿੰਨੇ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਤੋਂ ਹੀ ਜਿਹੜਾ ਹੈਗਾ ਮੇਰੇ ਯਾਦ ਆ ਰਿਹਾ ਸੀ ਵੀ ਅਗਲੇ ਮਹੀਨੇ ਬਸ ਸਾਲ ਹੋ ਜਾਊਗਾ, ਸਾਲ ਹੋ ਜਾਊਗਾ। ਅੱਜ ਦੇ ਦਿਨ ਉਹ ਸੀਗਾ, ਸੰਸਕਾਰ ਸੀਗਾ, ਹੈ ਨਾ, ਪੂਰਾ ਇੱਕ ਸਾਲ ਹੋ ਗਿਆ। ਦਿਨ ਜਾਂਦਿਆਂ ਨੂੰ ਕੁਛ ਨਹੀਂ ਪਤਾ ਲੱਗਿਆ, ਦਿਨ ਬੀਤ ਗਏ, ਫਿਰ ਮਹੀਨੇ ਬੀਤ ਗਏ, ਹੁਣ ਸਾਲ ਹੋ ਗਿਆ, ਇੱਕ ਸਾਲ ਪੂਰਾ ਹੋ ਗਿਆ। ਅਤੇ ਚਲੋ ਪਰਮਾਤਮਾ ਦੇ ਅੱਗੇ, ਹੈ ਨਾ, ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਬਾਕੀ ਜਿਹੜੇ ਹੈਗੇ ਨੇ, ਹੈ ਨਾ, ਫਿਰ ਇਹ ਵੀ ਸੋਚਦੇ ਆ ਵੀ ਚਲੋ ਪਰਮਾਤਮਾ ਦੇ ਜਿੰਨੀ ਕੁ ਲਿਖੀ ਹੈ, ਹੈ ਨਾ, ਉਹਨੂੰ ਆਪਾਂ ਵਧਾ ਨਹੀਂ ਸਕਦੇ ਜਾਂ ਘਟਾ ਨਹੀਂ ਸਕਦੇ, ਹੈ ਨਾ। ਬਾਕੀ ਜਿਹੜਾ ਹੈਗਾ ਉਹ ਤਾਂ ਚਲੋ ਫਿਰ ਵੀ ਉਹ ਸੀਗੇ, ਹੈ ਨਾ, ਜਿਵੇਂ ਹੁਣ ਜਿਹੜੇ ਛੋਟੇ ਛੋਟੇ ਛੱਡ ਕੇ ਤੁਰ ਜਾਂਦੇ ਨੇ, ਉਹਨਾਂ ਨੂੰ ਉਦੋਂ ਵੀ ਔਖਾ ਹੈ ਨਾ।
ਬਾਕੀ ਇੱਕ ਗੱਲ ਇਹ ਹੈਗੀ, ਕਦੇ ਵੀ ਵਧੀਆ ਸੁਭਾਅ ਦੇ ਸੀਗੇ ਹੈ ਨਾ, ਜਿਵੇਂ ਬਿਲਕੁਲ ਹੀ ਅਨਪੜ੍ਹ ਸੀਗੇ ਹੈ ਨਾ ਮੇਰੇ ਮੰਮੀ, ਤਾਂ ਵੀ ਉਹਨਾਂ ਨੂੰ ਹਰ ਇੱਕ ਚੀਜ਼ ਦੀ ਨੌਲੇਜ ਸੀਗੀ ਹੈ ਨਾ। ਜਿਵੇਂ ਕੱਪੜੇ ਲੀੜੇ ਦੀ ਉਹਨਾਂ ਨੂੰ ਇੰਨੀ ਕੁ ਜ਼ਿਆਦਾ ਪਰਖ ਸੀਗੀ। ਜੇ ਅੱਜ ਮੈਂ ਸਿਲਾਈ ਵੀ ਕਰ ਰਹੀ ਹਾਂ ਇੰਨੀ ਸੋਹਣੀ ਜਾਂ ਕੋਈ, ਸਾਰੀਆਂ ਭੈਣਾਂ ਨੂੰ ਸਾਨੂੰ ਕੰਮ ਸਿਖਾਇਆ ਹੋਇਆ ਸੀਗਾ ਉਹਨਾਂ ਨੇ, ਹਰ ਇੱਕ ਕੰਮ ਸਾਨੂੰ ਸਿਖਾਇਆ ਸੀਗਾ। ਖੁਦ ਵੀ ਸਿਲਾਈ ਕਰਦੇ ਸੀਗੇ ਹੈ ਨਾ, ਅਤੇ ਸਾਨੂੰ ਉਹਨਾਂ ਨੇ ਹਰ ਇੱਕ ਵਾਰੀ ਸਿਲਾਈ ਸੈਂਟਰ ਦੇ ਵਿੱਚ ਵੀ ਲਾਉਣਾ, ਅਤੇ ਬਾਕੀ ਉਹਨਾਂ ਨੇ ਸਾਨੂੰ ਘਰੇ ਵੀ ਸਿਖਾਉਣਾ, ਘਰੇ ਵੀ ਦੱਸਣਾ ਵੀ ਇੱਦਾਂ ਇੱਦਾਂ ਕਰਕੇ। ਸਾਰੀ ਸਿਲਾਈ ਖੁਦ ਘਰੇ ਕਰਦੇ ਤੇਗੇ। ਉਹਨਾਂ ਦਾ ਘਰੇ ਹੀ ਗਜ ਬਣਾਇਆ ਹੋਇਆ ਸੀਗਾ। ਹੁਣ ਤਾਂ ਇੰਚੀ ਟੇਪ ਆ ਗਈ ਹੈ ਨਾ, ਅੱਗੇ ਉਹਨਾਂ ਦਾ ਕੱਪੜੇ 'ਤੇ ਗਜ ਬਣਾਇਆ ਹੋਇਆ ਸੀਗਾ, ਇਹ ਇੰਚ ਇੰਚ 'ਤੇ ਉਹ ਲਾ ਕੇ ਸਿਲਾਈ ਨਾਲ ਹੀ ਲੀਰ ਦਾ ਜਿਹੜਾ ਹੈਗਾ ਗਜ ਬਣਾਇਆ ਹੋਇਆ ਸੀਗਾ। ਮੈਨੂੰ ਲੱਗਦਾ ਹੁਣ ਵੀ ਸਾਡੇ ਘਰੇ ਕਿਤੇ ਪਿਆ ਹੋਊਗਾ, ਉਹਦੇ ਨਾਲ ਹੀ ਮਿਣਦੇ। ਜਦੋਂ ਫਿਰ ਸਾਨੂੰ ਪਹਿਲਾਂ ਤਾਂ ਸਾਨੂੰ ਉਹਦੇ 'ਤੇ ਹੀ ਸਮਝਾਉਂਦੇ, ਜਦੋਂ ਫਿਰ ਉਸ ਤੋਂ ਬਾਅਦ ਅਸੀਂ ਸੈਂਟਰ ਸੁੰਟਰ ਲੱਗਣ ਲੱਗ ਗਏ, ਸਿਲਾਈ ਸਿੱਖੀ, ਫਿਰ ਮੈਂ ਕਹਿ ਦਿੰਦੀ ਤੀ, ਮੰਮੀ ਮੈਨੂੰ ਇਹਦੀ ਸਮਝ ਨਹੀਂ ਲੱਗਦੀ, ਵੀ ਮੈਂ ਇੰਚੀ ਟੇਪ ਨਾਲ ਦੱਸਦੀ ਹਾਂ ਤੁਹਾਨੂੰ। ਫਿਰ ਉਹਨਾਂ ਨੇ ਇੰਚੀ ਟੇਪ ਦਾ ਹਿਸਾਬ ਵੀ ਲੈ ਲਿਆ ਤੀ। ਜ਼ਿਆਦਾ ਉਹਨਾਂ ਨੂੰ ਕੀ ਹੁੰਦਾ ਤੀ, ਜਿਵੇਂ ਉਹਨਾਂ ਨੇ ਕਮੀਜ਼ ਹੀ ਮਿਣ ਲਿਆ, ਕਮੀਜ਼ ਮਿਣ ਕੇ ਹੀ ਕੱਟ ਲੈਂਦੇ ਤੇ ਐਂ ਨਿਸ਼ਾਨ ਲਾ ਲੈਂਦੇ ਤੇ ਮੈਂ ਤਾਂ ਐ ਹੈਰਾਨ ਰਹਿੰਦੀ ਤੀ। ਤਿੰਨ ਭੈਣਾਂ ਤੀਆਂ ਅਸੀਂ ਹੈ ਨਾ, ਅਤੇ ਮੇਰੇ ਪਾਪਾ ਦੇ ਵੀ ਕੱਪੜੇ ਸਿਲਾਈ ਕਰਦੇ ਅਤੇ ਆਪਦੇ ਵੀ ਕਰਦੇ, ਅਤੇ ਚਲੋ ਭਰਾ ਤਾਂ ਛੋਟਾ ਸੀਗਾ, ਕਾਫੀ ਟਾਈਮ ਬਾਅਦ ਹੋਇਆ ਸੀਗਾ, ਉਹਨਾਂ ਨੂੰ ਤਾਂ ਜ਼ਿਆਦਾ ਅਸੀਂ ਜਿਹੜੇ ਹੈਗੇ ਮੁੱਲ ਦੇ ਕੱਪੜੇ ਲੈ ਕੇ ਦਿੰਦੇ ਰਹੇ ਹੈ ਨਾ। ਸਾਨੂੰ ਜਿਵੇਂ ਇਕੱਠਾ ਕੱਪੜਾ ਲਿਆਉਣਾ, ਉਹਦੇ 'ਚੋਂ ਹੀ ਸਿਲਾਈ ਕਰ ਦੇਣਾ, ਮੈਂ ਦੇਖੀ ਜਾਣਾ ਵੀ ਕਿਵੇਂ ਸਿਲਾਈ ਕਰਦੇ ਨੇ, ਉਵੇਂ ਹੀ ਬਾਅਦ 'ਚੋਂ ਕਰਕੇ ਦੇਖਣੀ ਹੈ ਨਾ। ਬਹੁਤ ਜਿਹੜਾ ਹੈਗਾ ਸਾਨੂੰ ਉਹਨਾਂ ਨੇ ਇਹੀ ਕਹਿਣਾ ਹਰ ਇੱਕ ਵਾਰੀ, ਕੰਮ ਸਿੱਖ ਲਓ, ਕੰਮ ਆਊਗਾ, ਕੰਮ ਸਿੱਖ ਲਓ, ਕੰਮ ਆਊਗਾ। ਜੇ ਕਈ ਵਾਰੀ ਮੈਂ ਖਿਝ ਵੀ ਜਾਂਦੀ ਸਿਉਂਦੀ ਸਿਉਂਦੀ, ਮੈਂ ਕਹਿੰਦੀ ਮੈਂ ਨਹੀਂ ਹੁਣ ਉਧੇੜ ਕੇ ਕਰਦੀ, ਫਿਰ ਮੈਨੂੰ ਕਹਿ ਦਿੰਦੀ, ਸਿੱਖ ਲੈ, ਕੰਮ ਆਊਗਾ, ਨਾਲੇ ਕਰਿਆ ਕਰੇਗੀ, ਨਾਲੇ ਯਾਦ ਕਰੇਗੀ। ਅਤੇ ਜੇ ਅੱਜ ਕੁਛ ਸਿਖਾਇਆ ਤੀ ਹੈ ਨਾ, ਆਪਦੇ ਪੈਰਾਂ 'ਤੇ ਸਟੈਂਡ ਵੀ ਹੈਗੇ ਆ। ਇਹ ਮਾਂ ਬਾਪ ਹੀ ਸਿਖਾਉਣ ਵਾਲੇ ਹੁੰਦੇ ਨੇ ਧੀਆਂ ਨੂੰ ਕੰਮ ਹੈ ਨਾ। ਅਤੇ ਬਾਕੀ ਬਹੁਤ ਵਧੀਆ ਨੇਚਰ ਸੀਗਾ ਹੈ ਨਾ। ਜਿਵੇਂ ਕੋਈ ਵੀ ਕੰਮ ਕਹਿੰਦੇ ਤੇ ਆਪ ਕਰੋ, ਖੁਦ ਕਰੋ। ਜਿਵੇਂ ਹੁਣ ਮੈਂ ਉਰੇ ਵੀ ਮੈਂ ਕਦੇ ਕਿਸੇ ਤੋਂ ਕੰਮ ਨਹੀਂ ਕਰਵਾਇਆ, ਕੀ ਇਹ ਕਦੇ ਮਜਬੂਰੀ 'ਚ ਹੋ ਜੇ। ਵੈਸੇ ਅੱਜ ਤੱਕ ਮੈਂ ਸਾਰਾ ਕੰਮ ਖੁਦ ਕਰਦੀ ਹਾਂ, ਜਿਹੜਾ ਹੈਗਾ ਮੈਂ ਖੁਦ ਕਰਦੀ ਹਾਂ ਕੰਮ, ਜਿਵੇਂ ਝਾੜੂ ਪੋਚਾ ਹੋ ਗਿਆ ਜਾਂ ਆਪਣਾ ਗੋਹਾ ਕੂੜਾ ਹੋ ਗਿਆ ਜਾਂ ਗੋਹਾ ਪੱਥਣਾ ਜਾਂ ਹਰ ਇੱਕ ਕੰਮ ਮੈਂ ਖੁਦ ਕਰਦੀ ਹਾਂ। ਸਾਨੂੰ ਇਹੀ ਗੱਲ ਉਹਨਾਂ ਦੀ ਸਿਖਾਈ ਹੋਈ ਤੀ ਵੀ ਤੁਸੀਂ ਆਪਦਾ ਕੰਮ ਆਪ ਕਰੋ। ਜਿੰਨੀ ਤੁਸੀਂ ਆਦਤ ਪਾ ਲਓਗੇ, ਅੱਜ ਥੋੜ੍ਹਾ ਜਿਹਾ ਕੰਮ ਕਰਾਉਣੇ ਹੋ ਕਿਸੇ ਤੋਂ, ਕੱਲ੍ਹ ਨੂੰ ਆਦਤ ਪੈ ਜੂ ਵੀ ਆਹ ਵੀ ਕਰਵਾ ਲੈਂਦੇ ਹਾਂ, ਚੱਲ ਆਹ ਵੀ ਕਰਵਾ ਲੈਂਦੇ ਹਾਂ, ਵੀ ਕੋਸ਼ਿਸ਼ ਕਰਦੇ ਰਹੋ, ਆਪਦਾ ਕੰਮ ਆਪ ਕਰੋ। ਕਿਉਂਕਿ ਉਹਨਾਂ ਨੇ ਕਦੇ ਕਿਸੇ ਤੋਂ ਕੰਮ ਨਹੀਂ ਤੀ ਕਰਵਾਇਆ। ਅਸੀਂ ਪਹਿਲਾਂ ਆਪ ਕਰਦੇ, ਫਿਰ ਚਲੋ ਉਹਨਾਂ ਨੂੰ ਥੋੜ੍ਹੀ ਜਿਹੀ ਗਠੀਏ ਦੀ ਪ੍ਰੋਬਲਮ ਆ ਗਈ ਸੀਗੀ। ਫਿਰ ਸਾਨੂੰ ਉਹਨਾਂ ਨੇ ਕੰਮ ਸਿਖਾਇਆ ਹੋਇਆ ਤੇ ਅਸੀਂ ਤਿੰਨਾਂ ਭੈਣਾਂ ਨੇ ਕਦੇ ਅੱਕ ਥੱਕ ਨਹੀਂ ਤੀ ਕਰੀ। ਸਾਰਾ ਕੰਮ ਘਰ ਦਾ ਖੁਦ ਕਰਨਾ, ਖੁਦ ਕਰਨਾ, ਕਿਉਂਕਿ ਕਦੇ ਗੋਹੇ ਵੀ ਪੱਥਣੇ।
ਜਿਵੇਂ ਸਾਰਾ ਕੰਮ ਘਰ ਦਾ ਖੁਦ ਕਰਨਾ ਜੀ, ਹੈ ਨਾ, ਸਾਰਾ ਸਿਖਾਉਣਾ। ਚਲੋ ਫਿਰ ਜਿਵੇਂ ਆਪਾਂ ਕਹਿ ਦਈਏ, ਹੈ ਨਾ, ਆਪਾਂ ਕਰ ਵੀ ਸਕਦੇ ਹਾਂ ਜੇ ਆਪਾਂ ਨੂੰ ਮਾਂ ਬਾਪ ਕੰਮ ਸਿਖਾਉਂਦੇ ਨੇ। ਮੇਰੇ ਪਾਪਾ ਨੂੰ ਵੀ ਆਦਤ ਸੀਗੀ, ਜਿਵੇਂ ਸਾਡੇ ਟੋਕੇ ਵਾਲੀ ਮਸ਼ੀਨ ਹੁੰਦੀ ਸੀਗੀ ਹੱਥੀਂ ਗੇੜਨ ਵਾਲੀ, ਉਹਨਾਂ ਨੇ ਨਾਲ ਅਸੀਂ ਰੁੱਗ ਲਾਉਣੇ, ਉਹਨਾਂ ਨੇ ਟੋਕਾ ਕਰਨਾ, ਜਾਣੀ ਦੀ ਮਿਹਨਤ ਬਹੁਤ ਜ਼ਿਆਦਾ ਕਰੀ ਹੈ, ਬਹੁਤ ਜ਼ਿਆਦਾ ਮਿਹਨਤ ਕਰੀ ਹੈ। ਅੱਜ ਤਾਂ ਸਾਰਾ ਕੁਛ ਹੈਗਾ, ਇੰਜਣ, ਮੋਟਰਾਂ, ਇੰਜਣ ਸਭ ਕੁਛ ਹੈਗਾ, ਹੈ ਨਾ, ਪਰ ਉਹ ਟਾਈਮ ਜਿਹੜੇ ਹੈਗੇ ਪਹਿਲਾਂ ਔਖੇ ਸੀਗੇ ਟਾਈਮ। ਸਾਰਾ ਕੰਮ ਜਿਹੜਾ ਹੈਗਾ, ਜਿਵੇਂ ਪੜ੍ਹਨ ਵੀ ਜਾਣਾ, ਸਕੂਲ ਵੀ ਜਾਣਾ, ਸਕੂਲ ਦਾ ਘਰ ਦਾ ਕੰਮ ਵੀ ਜ਼ਰੂਰੀ ਸੀਗਾ। ਇਹ ਨਹੀਂ ਸੀ ਹੁਣ ਤਾਂ ਬੱਚੇ ਮਸਾਂ ਭੱਜ ਭੱਜ ਤਿਆਰ ਹੋ ਕੇ ਹੁੰਦੇ ਨੇ, ਹੈ ਨਾ, ਮਾਂ ਬਾਪ ਤਿਆਰ ਕਰਦੇ ਨੇ, ਰੋਟੀ ਟੁੱਕ ਸਾਰਾ ਕੁਝ ਦਿੰਦੇ ਨੇ। ਅੱਗੇ ਤਾਂ ਰੋਟੀ ਵੀ ਪੈਕ ਕਰਕੇ ਨਾਲ ਹੀ ਲੈ ਜਾਣਾ, ਰੋਟੀ ਖਾਣ ਦਾ ਟਾਈਮ ਨਾ ਮਿਲਣਾ। ਅਤੇ ਜੇ ਕਿਤੇ ਲੇਟ ਵੀ ਹੋ ਜਾਣਾ ਤਾਂ ਮੇਰੇ ਪਾਪਾ ਨੇ ਸਕੂਲ 'ਚ ਰੋਟੀ ਫੜਾ ਕੇ ਆਉਣੀ ਸਾਨੂੰ। ਕੰਮ ਕਰਦੇ ਕਰਦੇ ਜਲਦੀ ਜਲਦੀ 'ਚ ਜਾਂਦੇ ਕਈ ਵਾਰੀ, ਫਿਰ ਸਾਡੇ ਪਿੱਛੇ ਰੋਟੀ ਦੇ ਕੇ ਆਉਂਦੇ, ਨਹੀਂ ਅਸੀਂ ਰੋਟੀ ਰੂਟੀ ਬਣਾ ਕੇ ਫਿਰ ਸਕੂਲ ਜਾਂਦੇ। ਚਲੋ ਜੀ, ਹੈ ਨਾ, ਮਾਂ ਬਾਪ ਨੂੰ ਭੁੱਲਿਆ ਤਾਂ ਕਦੇ ਨਹੀਂ ਜਾਂਦਾ, ਕਦੇ ਨਹੀਂ ਭੁੱਲ ਸਕਦੇ ਆਪਾਂ। ਅਤੇ ਯਾਦਾਂ ਰਹਿ ਜਾਂਦੀਆਂ ਨੇ। ਹੁਣ ਸਾਲ ਹੋ ਗਿਆ, ਫਿਰ ਘਰਦਿਆਂ ਨੂੰ ਕਦੇ ਨਹੀਂ ਭੁੱਲਿਆ ਜਾ ਸਕਦਾ, ਹੈ ਨਾ ਜੀ, ਜਿਨ੍ਹਾਂ ਨੇ ਆਪਾਂ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ, ਹੈ ਨਾ, ਜਿਉਣਾ ਸਿਖਾਇਆ, ਜੱਗ ਦਿਖਾਇਆ, ਹੈ ਨਾ, ਅਤੇ ਉਹਨਾਂ ਨੂੰ ਆਪਾਂ ਕਦੇ ਵੀ ਭੁੱਲ ਨਹੀਂ ਸਕਦੇ, ਹੈ ਨਾ। ਪਰਮਾਤਮਾ ਕਰੇ ਚਲੋ ਜਿਹੜਾ ਪਰਿਵਾਰ ਹੈ ਸਾਰਾ ਤੰਦਰੁਸਤ ਰਹੇ, ਹੈ ਨਾ, ਅਤੇ ਸਾਰੇ ਭੈਣ ਭਾਈ ਹੱਸਦੇ ਵਸਦੇ ਰਹਿਣ। ਬਾਕੀ ਜਦੋਂ ਮੈਂ ਸਿਲਾਈ ਦਾ ਤਾਂ ਸਾਨੂੰ ਸਾਰਾ ਸਿੱਖਿਆ ਹੀ ਹੋਇਆ ਤੀ, ਹੈ ਨਾ, ਸਿਖਾਇਆ ਹੀ ਹੋਇਆ ਤੀ ਘਰੇ ਕੰਮ। ਫਿਰ ਜਦੋਂ ਮੈਂ ਆਖਿਆ, ਮੈਂ ਕਿਹਾ ਮੈਂ ਵੀ ਬਿਊਟੀ ਪਾਰਲਰ ਦਾ ਕੋਰਸ ਕਰਨਾ, ਹੈ ਨਾ, ਉਦੋਂ ਸਾਡੇ ਘਰੇ ਬਹੁਤ ਜ਼ਿਆਦਾ ਜਿਵੇਂ ਆਪਾਂ ਕਹਿ ਦਈਏ ਰੌਲਾ ਪਿਆ, ਕਲੇਸ਼ ਪਿਆ। ਮੇਰੇ ਪਾਪਾ ਕਹਿੰਦੇ ਵੀ ਨਹੀਂ, ਵੀ ਇਹ ਕੰਮ ਨਹੀਂ ਸਿੱਖਣਾ ਹੈਗਾ, ਵੀ ਹੋਰ ਕੁਛ ਮਰਜ਼ੀ ਸਿੱਖ ਲਓ, ਵੀ ਇਹ ਕੰਮ ਨਹੀਂ ਸਿੱਖਣਾ। ਅਤੇ ਫਿਰ ਚਲੋ, ਹੈ ਨਾ, ਜਿਵੇਂ ਮੇਰੀ ਮੰਮਾ ਦਾ ਇਹਦੇ 'ਚ ਬਹੁਤ ਵੱਡਾ ਰੋਲ ਹੈ, ਕਿਉਂਕਿ ਅੱਜ ਕੱਲ੍ਹ ਤਾਂ ਆਮ ਪੋਪੂਲਰ ਹੋ ਗਈ ਇਹ ਗੱਲ, ਕੋਈ ਖਾਸ ਨਹੀਂ ਹੈਗੀ। ਅੱਜ ਕੱਲ੍ਹ ਤਾਂ ਨੋਰਮਲੀ ਕੋਰਸ ਕਰੀ ਜਾਂਦੇ ਨੇ ਬੱਚੇ, ਕਿਸੇ ਨੇ ਸਕਿੰਨ ਦਾ ਕਰ ਲਿਆ, ਨੇਲ ਦਾ ਕਰ ਲਿਆ, ਹੈ ਨਾ, ਅਤੇ ਹੇਅਰ ਦਾ ਕਰ ਲਿਆ। ਅੱਜ ਕੱਲ੍ਹ ਤਾਂ ਜਿਵੇਂ ਅਲੱਗ ਅਲੱਗ ਚਾਰ ਸੈਕਸ਼ਨ ਬਣ ਗਏ, ਮੇਕਅਪ ਦਾ ਕਰ ਲਿਆ। ਅਤੇ ਉਸ ਟਾਈਮ ਇੱਕੋ ਹੀ ਕੋਰਸ ਹੁੰਦਾ ਸੀਗਾ, ਇਹਨੂੰ ਬਿਊਟੀ ਪਾਰਲਰ ਦਾ ਹੀ ਕੋਰਸ ਬੋਲਿਆ ਜਾਂਦਾ ਸੀਗਾ, ਸਾਰਾ ਕੋਰਸ ਇਹਦੇ ਵਿੱਚ ਹੀ ਆਉਂਦਾ ਸੀਗਾ। ਅਤੇ ਮੈਂ ਕਿਹਾ ਕਰਨਾ ਨਹੀਂ। ਪਹਿਲਾਂ ਮੰਮੀ ਵੀ ਨਹੀਂ ਮੰਨੇ ਹੈਗੇ, ਚਲੋ ਫਿਰ ਬੜੇ ਭੈਣ ਨੇ ਅਤੇ ਵੀਰ ਜੀ ਨੇ ਕਿਹਾ, ਹੈ ਨਾ, ਵੀ ਜ਼ਰੂਰੀ ਨਹੀਂ ਹੁੰਦਾ ਵੀ ਬੱਚਾ ਹੀ ਉਵੇਂ ਦਾ ਹੋਵੇ, ਵੀ ਜੇ ਇਹਦਾ ਰੁਝਾਨ ਹੈਗਾ ਤਾਂ ਇਹਨੂੰ ਕਰਾਓ। ਚਲੋ ਫਿਰ ਮੇਰੇ ਮੰਮੀ ਐਗਰੀ ਹੋ ਗਏ, ਹੈ ਨਾ, ਅਤੇ ਮੈਨੂੰ ਕਰਵਾ ਤਾ। ਪਰ ਬਹੁਤ ਜਦੋਂ ਪਾਪਾ ਨੇ ਮੇਰੇ ਨੇ ਬਹੁਤ ਮਤਲਬ ਕਿ ਕਿਹਾ ਕਰਿਆ, ਇਤਰਾਜ਼ ਕਰਿਆ ਵੀ ਚਲੋ ਕੋਈ ਨਹੀਂ ਤੁਸੀਂ ਕਰ ਲਓ ਵੀ, ਪਰ ਕਰਨ ਨਹੀਂ ਸੀਗੇ ਦਿੰਦੇ। ਉਹ ਕਹਿੰਦੇ ਥੋੜ੍ਹਾ ਜਿਹਾ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਇਹ ਕੋਰਸ ਕਿਸੇ ਨੇ ਨਹੀਂ ਕਰਿਆ, ਅਸੀਂ ਨਹੀਂ ਕਰਵਾਉਣਾ ਹੈਗਾ। ਅਤੇ ਹੁਣ ਮੇਰੇ 'ਤੇ ਜੇ ਕਹਿ ਦਈਏ ਮੇਰੇ 'ਤੇ ਫਕਰ ਮਹਿਸੂਸ ਕਰਦੇ ਨੇ, ਹੈ ਨਾ, ਜਦੋਂ ਮੇਰਾ ਇੰਨਾ ਵਧੀਆ ਕੰਮ ਚੱਲਦਾ ਸੀਗਾ, ਕਿਉਂਕਿ ਅੱਜ ਤੋਂ 23-24 ਸਾਲ, 22 ਸਾਲ ਪਹਿਲਾਂ ਕਹਿ ਦਈਏ ਕੋਰਸ ਕਰਿਆ ਹੋਊ। 2002 ਜਾਂ 3 ਦੇ ਵਿੱਚ ਮੇਰਾ ਜਿਹੜਾ ਹੈਗਾ, 3 ਦੇ ਵਿੱਚ ਕੋਰਸ ਕੰਪਲੀਟ ਹੋ ਗਿਆ ਸੀਗਾ, 2 ਦੇ ਵਿੱਚ ਮੈਂ ਲੱਗੀ ਸੀਗੀ, ਹੈ ਨਾ। ਉਦੋਂ ਜਿਹੜਾ ਹੈਗਾ ਕੁੜੀਆਂ ਨੂੰ ਬਹੁਤ ਘੱਟ ਇਹ ਕੋਰਸ ਸਿਖਾਇਆ ਜਾਂਦਾ ਸੀ, ਉਹ ਵੀ ਜਿਹੜੇ ਚਲੋ ਪੜ੍ਹੇ ਲਿਖੇ ਪਰਿਵਾਰ ਤੇ ਉਹ ਤਾਂ ਕਰਵਾਉਂਦੇ ਸੀਗੇ। ਮੇਰੇ ਮਾਂ ਬਾਪ ਜਿਹੜੇ ਹੈਗੇ ਜਿਵੇਂ ਹੀ ਅਨਪੜ੍ਹ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਮਤਲਬ ਕਿ ਸਾਡੇ ਲਵੇ ਲਾਉਣੇ ਵੀ ਕਿਸੇ ਦਾ ਇਹ ਕੰਮ ਨਹੀਂ ਤੀ ਕਰਿਆ ਹੋਇਆ। ਮੈਂ ਸਿੱਖਣ ਲੱਗੀ ਸੀਗੀ, ਸਭ ਤੋਂ ਪਹਿਲਾਂ ਮੈਂ ਕਰਨ ਲੱਗੀ ਸੀਗੀ। ਹੁਣ ਤਾਂ ਵੀ ਹਰ ਕੋਈ ਕੋਰਸ ਕਰਦਾ ਅਤੇ ਚਲੋ ਪਰਮਾਤਮਾ ਨੇ ਤਰੱਕੀ ਵੀ ਦਿੱਤੀ, ਹੈ ਨਾ, ਬਹੁਤ ਤਰੱਕੀ ਦਿੱਤੀ। ਪਰ ਮੇਰੀ ਮੰਮਾ ਨੇ, ਹੈ ਨਾ, ਮੇਰੀ ਤਰੱਕੀ ਦੇਖ ਵੀ ਲਈ, ਮੈਂ ਕਹਿੰਦੀ ਹਾਂ ਵੀ ਹੋਰ ਵੀ ਦੇਖਦੇ, ਕਿਉਂਕਿ ਜਦੋਂ ਮੈਂ ਘਰੇ ਕੰਮ ਕਰਦੀ ਸੀਗੀ, ਹੈ ਨਾ, ਅਤੇ ਉਹਨਾਂ ਨੂੰ ਦੇਖ ਦੱਸਦੇ ਸੀਗੇ ਲੋਕ, ਹੈ ਨਾ, ਵੀ ਇੰਨਾ ਵਧੀਆ ਕੰਮ ਕਰਦੇ ਆ। ਜਾਂ ਜਦੋਂ ਮੈਂ ਪਹਿਲਾਂ ਮੇਕਅਪ ਕਰਦੀ ਰਹੀ, ਮੇਰੇ ਮੰਮਾ ਨੂੰ ਉਦੋਂ ਫੋਨ ਨਹੀਂ ਸੀਗੇ ਹੁੰਦੇ, ਜਿਵੇਂ ਪਿੰਡ ਦੇ ਵਿੱਚ ਮੇਕਅਪ ਕਰਨੇ ਜਾਂ ਆਲੇ ਦੁਆਲੇ ਕਰਨੇ, ਜਾਂ ਮੇਰੇ ਮੰਮਾ ਨਾਲ ਵੀ ਚਲੇ ਜਾਂਦੇ, ਮੈਂ ਨਾਲ ਵੀ ਲੈ ਜਾਂਦੀ। ਜਿਵੇਂ ਧੂਰੀ ਪੈਲਸ ਦੇ ਵਿੱਚ ਕਈ ਮੇਕਅਪ, ਉਦੋਂ ਸਾਡੇ ਕੋਲੇ ਧੂਰੀ ਤੋਂ ਹੀ ਬਹੁਤ ਕਸਟਮਰ ਜੁੜ ਗਿਆ ਸੀਗਾ। ਉਦੋਂ ਕੋਈ ਕੋਈ ਹੁੰਦਾ ਸੀਗਾ ਬਿਊਟੀ ਜਿਹੜੇ ਹੈਗੇ ਨੇ ਸਲੂਨ, ਹੁਣ ਤਾਂ ਬਹੁਤ ਖੁੱਲ੍ਹ ਗਏ, ਹੈ ਨਾ, ਧੂਰੀ ਦੇ ਵਿੱਚ। ਉਦੋਂ ਵੀ ਘੱਟ ਹੀ ਹੁੰਦੇ ਸੀਗੇ, ਜ਼ਿਆਦਾ ਨਹੀਂ ਸੀਗੇ ਹੁੰਦੇ, ਬਸ ਗਿਣਵੇਂ ਜਿਹੇ, ਆਪਾਂ ਗਿਣਵੇਂ ਜਿਹੇ ਕਹਿ ਲਈਏ, ਓਨੇ ਕੁ ਹੁੰਦੇ ਸੀਗੇ। ਅਤੇ ਮੈਂ ਮੇਰੇ ਮੰਮਾ ਨੂੰ ਲੈ ਜਾਣਾ, ਫਿਰ ਉੱਥੇ ਮੰਮਾ ਨੇ ਬਹੁਤ ਖੁਸ਼ ਹੋਣਾ ਜਦੋਂ ਉਹਨਾਂ ਨੇ ਕਹਿਣਾ ਵੀ ਤੁਹਾਡੇ ਬੱਚੇ ਨੇ ਬਹੁਤ ਸੋਹਣਾ ਕੰਮ ਕੀਤਾ, ਹੈ ਨਾ, ਅਤੇ ਬਹੁਤ ਖੁਸ਼ ਹੋਣਾ। ਫਿਰ ਉਸ ਤੋਂ ਬਾਅਦ ਤਾਂ ਫੋਟੋਆਂ ਹੋਣ ਲੱਗ ਗਈਆਂ, ਫੋਨ ਆ ਗਏ, ਫਿਰ ਤਾਂ ਹੁਣ ਤਾਂ ਫੋਟੋਆਂ ਵੀ ਕਰ ਲੈਂਦੇ। ਅਤੇ ਹੁਣ ਮੇਰੇ ਮੰਮਾ ਬੈੱਡ 'ਤੇ ਸੀਗੇ ਕਾਫੀ ਸਾਲਾਂ ਤੋਂ, ਫਿਰ ਮੈਂ ਉਹਨਾਂ ਨੂੰ ਜਾ ਕੇ ਦਿਖਾਉਣੀ ਆ ਫੋਟੋਆਂ, ਜਾਂ ਮੇਰੇ ਕੋਲੇ ਵੀ ਉਰੇ ਵੀ ਮੈਂ ਲੈ ਆਉਂਦੀ ਹੁੰਦੀ ਸੀਗੀ ਮੇਕਅਪ ਹੁੰਦੇ, ਫਿਰ ਮੈਂ ਮੰਮਾ ਨੂੰ ਦਿਖਾਉਂਦੀ, ਜੇ ਅਸੀਂ ਫੋਟੋ ਫੋਟੋ ਕਲਿੱਕ ਕਰਦੇ ਵਿਹੜੇ ਦੇ ਵਿੱਚ, ਹੈ ਨਾ, ਫਿਰ ਮੈਂ ਦਿਖਾਉਂਦੀ, ਫਿਰ ਮੇਰੇ ਮੰਮਾ ਨੇ ਖੁਸ਼ ਹੋ ਜਾਣਾ ਵੀ ਬਹੁਤ ਸੋਹਣਾ ਕੰਮ ਕੀਤਾ ਵੀ ਚੱਲ ਵੀ, ਕਿਉਂਕਿ ਉਹਨਾਂ ਨੂੰ ਐਂ ਹੋ ਗਿਆ ਸੀਗਾ ਵੀ ਜੇ ਅਸੀਂ ਕੰਮ ਸਿਖਾਏ ਜਿੰਨਾ ਚਿਰ ਮੈਨੂੰ ਇਹ ਸੀਗਾ, ਮੇਰੇ ਐਂ ਕਹਿਤਾ ਸੀਗਾ, ਕਹਿੰਦੇ ਮੈਨੂੰ ਇਹ ਗੱਲ ਵੀ ਕਹੀ ਸੀਗੀ ਮੰਮਾ ਨੇ, ਕਹਿੰਦੇ ਵੀ ਤੈਨੂੰ ਲਾ ਤਾਂ ਦਿੱਤਾ ਕੋਰਸ ਕਰਨ, ਵੀ ਹੁਣ ਮੇਰੀ ਨਾ ਗੁੱਤ ਪਟਾ ਦੀ ਭਾਈ। ਜਿਵੇਂ ਪੰਜਾਬੀ ਦੇ ਵਿੱਚ ਹੀ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਤੇਰੇ ਬਾਪ ਤੋਂ ਮੇਰੀ ਨਾ ਗੁੱਤ ਪਟਾ ਦੀ, ਵੀ ਇਹ ਨਾ ਹੋਵੇ ਕਦੇ ਤੂੰ ਆਪਦੇ ਵਾਲ ਕੱਟ ਲਏ, ਕਦੇ ਉਹ ਕਰ ਲਿਆ, ਕਦੇ ਵਾਹ ਕਰ ਲਿਆ, ਹੈ ਨਾ, ਵੀ ਸਿੰਪਲ ਢੰਗ ਦੇ ਨਾਲ ਤੂੰ ਆਪਦਾ ਕੋਰਸ ਕਰ ਲੈ। ਕਿਉਂਕਿ ਅਸੀਂ ਉੱਥੇ 15-20 ਜਾਣੀਆਂ ਹੈਗੀਆਂ ਤੀਆਂ ਕੋਰਸ ਕਰਨ ਵਾਲੀਆਂ, ਅਸੀਂ ਪਿੰਡ ਦੇ ਵਿੱਚੋਂ ਦੋ ਹੀ ਕੁੜੀਆਂ ਤੀਆਂ, ਬਾਕੀ ਸਾਰੀਆਂ ਸ਼ਹਿਰ ਦੀਆਂ ਤੀਆਂ। ਅਤੇ ਉਸ ਟਾਈਮ ਸਾਰੀਆਂ ਕੁੜੀਆਂ ਨੇ ਕਿਸੇ ਨੇ ਵਾਲ ਕਟਵਾ ਲੈਣੇ, ਹੈ ਨਾ, ਚਲੋ ਚੱਲਦਾ ਸਾਰਾ ਕੁਛ ਚੱਲਦਾ, ਹੈ ਨਾ, ਕਿਸੇ ਨੇ ਮਹਿੰਦੀ ਲਗਵਾਉਣੀ, ਮੈਂ ਸਿੰਪਲ ਮਹਿੰਦੀ ਤਾਂ ਹੱਥਾਂ 'ਤੇ ਕਦੇ ਕਦੇ ਲਾ ਲੈਣੀ, ਉਹ ਵੀ ਮੇਰੇ ਮਾਂ ਨੂੰ ਪੁੱਛ ਕੇ, ਹੈ ਨਾ, ਮੈਂ ਕਹਿੰਦੀ ਡਿਜ਼ਾਇਨ ਸਿੱਖਣ ਦੀ ਮਾਰੀ ਨੇ ਮੈਂ ਮਹਿੰਦੀ ਲਾ ਲਈ, ਉਹਨਾਂ ਦੇ ਘਰੇ ਵੀ ਲਾ ਦੇਣੀ, ਮੇਰੀ ਭੈਣ ਉਰੀਆਂ ਦੇ ਲਾ ਦੇਣੀ, ਪਰ ਕਦੇ ਆਪਦੇ ਵਾਲਾਂ ਦੀ ਕਟਿੰਗ ਨਹੀਂ ਤੀ ਕਰੀ, ਕਦੇ ਥਰੈਡਿੰਗ ਨਹੀਂ ਤੀ ਕਰਵਾਈ। ਮੈਂ ਬਿਲਕੁਲ ਸਿੰਪਲ ਢੰਗ ਦੇ ਵਿੱਚ ਸੂਟ ਦੇ ਵਿੱਚ ਮੈਂ ਹੀ ਜਾਂਦੀ ਤੀ ਇਕੱਲੀ ਕੁੜੀ। ਬਾਕੀ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਸਾਰੀਆਂ ਮੈਨੂੰ ਬਥੇਰਾ ਜ਼ੋਰ ਲਾਉਂਦੀ ਵੀ ਕਰਦੇ, ਮੈਂ ਕਹਿੰਦੀ ਜਿਹੜਾ ਮੇਰੀ ਮਾਂ ਨੇ ਮੇਰੇ ਨਾਲ ਵਾਅਦਾ ਕਰਿਆ ਮੈਂ ਉਹ ਵੀ ਪੂਰਾ ਕਰਨਾ, ਵੀ ਮੈਂ ਇੱਦਾਂ ਹੀ ਰਹਿ ਕੇ ਵੀ ਇਹ ਕੰਮ। ਬਾਕੀ ਮੈਨੂੰ ਜਿਵੇਂ ਆਪਾਂ ਕਹਿ ਦਈਏ ਸ਼ੌਂਕ ਹੈ ਨਾ, ਮੈਨੂੰ ਇਹ ਚੀਜ਼ਾਂ ਦਾ ਜ਼ਿਆਦਾ ਹੈ ਨਹੀਂ ਸੀਗਾ। ਮੈਂ ਸਿੰਪਲ ਢੰਗ ਦੇ ਨਾਲ ਹੀ ਜਿਹੜਾ ਹੈਗਾ ਮੈਨੂੰ ਸ਼ੁਰੂ ਤੋਂ ਹੀ ਸਿੰਪਲ ਢੰਗ 'ਚ ਰਹਿਣਾ ਪਸੰਦ ਸੀ। ਹੁਣ ਵੀ ਕਈ ਵਾਰੀ ਮੈਂ ਬੁਟੀਕ ਤੇ ਵੀ ਇੱਦਾਂ ਹੀ ਚਲੀ ਜਾਂਦੀ ਹੁੰਦੀ ਹਾਂ। ਜੇ ਮੈਂ ਸਕੂਟਰੀ ਤੇ ਜਾਣਾ ਹੋਵੇ, ਮੈਂ ਕਹਿੰਦੀ ਚੱਲ ਕਿਹਨੇ ਦੇਖਣਾ, ਮੈਂ ਇੱਦਾਂ ਹੀ ਚਲੀ ਜਾਂਦੀ ਹਾਂ। ਮੈਂ ਕਿਉਂਕਿ ਘਰੇ ਕੰਮ ਵੀ ਬਹੁਤ ਰਹਿੰਦੇ ਨੇ। ਕਈ ਵਾਰੀ ਟਾਈਮ ਹੁੰਦਾ, ਚਲੋ ਤਿਆਰ ਹੋ ਕੇ ਵਗ ਜਾਂਦੇ ਹਾਂ। ਕਈ ਵਾਰੀ ਕਸਟਮਰ ਦਾ ਫੋਨ ਆ ਜੇ, ਕੱਲ੍ਹ ਵੀ ਮੈਨੂੰ ਫੋਨ ਆ ਗਿਆ, ਕਹਿੰਦੇ ਅਸੀਂ ਗੇਟ ਤੇ ਖੜ੍ਹੇ ਹਾਂ, ਮੈਂ ਆ ਗਈ। ਮੈਂ ਕਿਹਾ ਮੈਂ ਹੁਣੇ ਆ ਗਈ ਜੀ। ਮੈਂ ਜਿਵੇਂ ਹੈਗੀ ਸੀਗੀ ਲੋਅਰ ਟੀ ਸ਼ਰਟ ਦੇ ਵਿੱਚ, ਮੈਂ ਉੱਦਾਂ ਹੀ ਵਗ ਗਈ, ਉੱਦਾਂ ਹੀ ਮੈਂ ਚਲੀ ਗਈ। ਤੇ ਚਲੋ ਕਦੇ ਹੋ ਵੀ ਜਾਂਦਾ ਜੀ, ਮਾਂ ਬਾਪ ਨੂੰ ਭੁੱਲਿਆ ਬਿਲਕੁਲ ਨਹੀਂ ਜਾਂਦਾ। ਮੈਂ ਤਾਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੀ ਹਾਂ ਹੈ ਨਾ, ਤੇ ਪਰਮਾਤਮਾ ਉਹਨਾਂ ਨੂੰ ਜਿੱਥੇ ਵੀ ਹੈਗੇ ਨੇ ਹੈ ਨਾ, ਵਧੀਆ ਰੱਖੇ, ਸੁਖਾਲੇ ਰੱਖੇ। ਮੈਂ ਤਾਂ ਇਹੀ ਕਹਾਂਗੀ ਹੈ ਨਾ, ਜਿਨ੍ਹਾਂ ਦੇ ਮਾਂ ਬਾਪ ਹੈਗੇ ਆ, ਸਾਂਭ ਕੇ ਰੱਖੋ, ਉਹਨਾਂ ਦੀ ਸੇਵਾ ਕਰੋ। ਤੇ ਕਿਉਂਕਿ ਮਾਂ ਬਾਪ ਕਿਤੋਂ ਬਾਜ਼ਾਰੋਂ ਨਹੀਂ ਮਿਲਦੇ ਹੈਗੇ, ਮਾਂ ਬਾਪ ਬਹੁਤ ਔਖੇ ਮਿਲਦੇ ਨੇ। ਕੇਰਾਂ ਹੀ ਮਾਂ ਬਾਪ ਕੋਈ ਬਣ ਸਕਦਾ ਹੈ, ਕੋਈ ਦੁਬਾਰਾ ਕੋਈ ਮਾਂ ਬਾਪ ਵੀ ਨਹੀਂ ਬਣ ਸਕਦਾ। ਆਪਦੇ ਮਾਂ ਬਾਪ ਦੀ ਕੇਅਰ ਕਰੋ, ਉਹਨਾਂ ਦੀ ਸੇਵਾ ਕਰੋ, ਜਿੰਨਾ ਹੋ ਸਕਦਾ ਉਹਨਾਂ ਨੂੰ ਪਿਆਰ ਕਰੋ, ਕਿਉਂਕਿ ਮਾਂ ਬਾਪ ਆਪਾਂ ਨੂੰ ਸਟੈਂਡ ਕਰਦੇ ਨੇ। ਜਦੋਂ ਆਪਾਂ ਸਟੈਂਡ ਹੋ ਗਏ ਉਹਨਾਂ ਨੂੰ, ਉਹਨਾਂ ਦਾ ਆਪਣਾ ਦੇਖਭਾਲ ਕਰਨ ਦਾ ਆਪਣਾ ਫਰਜ਼ ਬਣਦਾ ਹੈਗਾ। ਚਲੋ ਜੀ, ਮੇਰੇ ਤੋਂ ਜ਼ਿਆਦਾ ਕੁਛ ਨਹੀਂ ਬੋਲਿਆ ਜਾਂਦਾ ਨਾ, ਫਿਰ ਕਿਸੇ ਵਲੋਗ 'ਚ ਮਿਲਾਂਗੇ, ਫਿਰ ਗੱਲਾਂ ਬਾਤਾਂ ਕਰਾਂਗੇ।